ਜਿਹੜਾ ਅਮਰੀਕਾ ਦੇ ਨਾਲ ਹੁਣ ਜਿਹੜਾ ਇੱਕ ਸੰਧੀਆਂ ਹੋ ਰਹੀਆਂ ਨੇ, ਉਹ ਕੁਝ ਕੋਲੈਬੋਰੇਸ਼ਨਸ ਹੋ ਰਹੀਆਂ ਨੇ, ਉਹਦੇ ਵਿੱਚ ਖੇਤੀ ਸੈਕਟਰ ਨੂੰ ਵੀ ਖਦਸ਼ੇ ਜਤਾਏ ਜਾ ਰਹੇ ਨੇ, ਖਾਸ ਕਰਕੇ ਖੇਤੀ ਦੇ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ।
ਜਿਵੇਂ ਇਹਦੇ ਵਿੱਚ ਦੁੱਧ ਦੇ ਜਾਂ ਬਣਨੇ ਵਾਲੇ ਪ੍ਰੋਡਕਟ, ਅਮਰੀਕਾ ਕਹਿੰਦਾ ਵੀ ਜਿਹੜੀ ਤੁਹਾਡੀ ਔਨ ਡਿਊਟੀ ਹੈਗੀ ਆ ਉਹਨੂੰ ਘਟਾਇਆ ਜਾਵੇ, ਕਿਉਂਕਿ ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾ ਅਤੇ ਉਹ ਤਾਂ ਲਿਆ ਕੇ ਪੰਜਾਬ 'ਚ ਆਪਣਾ ਜਾਂ ਭਾਰਤ ਦੇ ਵਿੱਚ ਆਪ ਦੇ ਪ੍ਰੋਡਕਟ ਲਿਆਊਗਾ। ਤਾਂ ਜੇ ਦੁੱਧ ਦੇ ਪ੍ਰੋਡਕਟਾਂ ਦੀ ਗੱਲ ਕਰ ਲਈਏ ਜਾਂ ਦੁੱਧ ਦੀ ਉਹ ਕਰ ਲਈਏ ਇੱਕ ਐਗਜ਼ਾਮਪਲ ਤੌਰ 'ਤੇ, ਤਾਂ ਤੁਸੀਂ ਦੇਖ ਲਓ ਜੇ ਗਾਂ ਦਾ 35 ਕੁ ਰੁਪਈਏ ਦੁੱਧ ਵਿਕਦਾ ਹੋਊਗਾ, ਤਾਂ ਬਾਕੀ ਜੇ ਮੱਝ ਵਾਲਾ ਉਹ 50 ਕੁ ਰੁਪਈਏ, ਤਾਂ ਇੱਥੇ ਤਾਂ ਕਿਸੇ ਨੇ ਪੁੱਛਣਾ ਨਹੀਂ। ਸਰਕਾਰਾਂ ਇੱਕ ਢੰਡੋਰਾ ਪਿੱਟਦੀਆਂ, ਇੰਨਾ ਖਰਚਾ ਕਰਦੀਆਂ, ਔਰ ਡਿਵਰਸੀਫਿਕੇਸ਼ਨ ਦਾ ਹਰੇਕ ਨੇ ਰੌਲਾ ਪਾਇਆ, ਡਿਵਰਸੀਫਿਕੇਸ਼ਨ, ਡਿਵਰਸੀਫਿਕੇਸ਼ਨ। ਸੋ ਮੈਂ ਸਮਝਦਾ ਸਭ ਤੋਂ ਵਧੀਆ ਫਾਰਮੂਲਾ ਇਹ ਹੈਗਾ MSP guarantee ਕਾਨੂੰਨ ਬਣਾਉਣ, ਸਵਾਮੀ ਨਾਥਨ C2+50 ਦੇ ਭਾਅ ਦੇਣ, ਔਰ ਮੈਨੂੰ ਲੱਗਦਾ ਵੀ ਐਟੋਮੈਟਿਕ ਇਹ ਕਿਸੇ ਨੂੰ ਕਹਿਣੇ ਦੀ ਲੋੜ ਨਹੀਂ ਪਊਗੀ। ਸਰਕਾਰਾਂ ਦੇ ਮੰਤਰੀ ਜਿਹੜੇ ਕਹਿੰਦੇ ਆ ਵੀ MSP ਨਾਲ ਪਤਾ ਨਹੀਂ ਕੀ ਭੁਚਾਲ ਆ ਜਾਊਗਾ, ਉਥਲ ਪੁਥਲ ਹੋ ਜਾਊਗਾ। ਸੋ ਮੈਂ ਸਮਝਦਾ ਇਸ ਚੀਜ਼ 'ਚ ਜਿੰਨੇ ਸ਼ਾਸਤਰੀ ਹੈਗੇ ਆ, ਕਿਉਂਕਿ ਉਹਨਾਂ ਨੇ ਵੀ ਤਾਂ ਸਰਕਾਰੀ ਜੋਬਾਂ ਕਰੀਆਂ, ਚਾਹੇ ਉਹ ਹੁਣ ਪ੍ਰਾਈਵੇਟ ਹੋ ਗਏ, ਉਹਨਾਂ ਦੀਆਂ ਤਰਕਾਂ ਜਿਹੜੀਆਂ ਹੈਗੀਆਂ, ਜਿੰਨੀਆਂ ਕੁ ਅਸੀਂ ਇਹਨੂੰ ਸਮਝਿਆ, ਜਿੰਨਾ ਕੁ ਪੜ੍ਹਿਆ, ਸੋ ਮੈਂ ਸਮਝਦਾ ਦੇਸ਼ ਤਰੱਕੀ ਵੱਲ ਜਾਊਗਾ। ਜਾਂ ਤੁਸੀਂ ਆਪਾਂ ਚੰਡੀਗੜ੍ਹ ਦੇ ਵਿੱਚ ਬੈਠੇ ਹਾਂ ਕਿਸਾਨ ਭਵਨ ਦੇ ਵਿੱਚ, ਤੁਸੀਂ ਲਾਗ ਚੰਡੀਗੜ੍ਹ, ਜਿੰਨਾ ਚੰਡੀਗੜ੍ਹ ਦੇ ਪਿੰਡ, ਚੰਡੀਗੜ੍ਹ 'ਚ ਪਿੰਡ ਆਏ ਨੇ ਜਾਂ ਜਿੰਨੀਆਂ ਅਕਵਾਇਰ ਜ਼ਮੀਨਾਂ ਹੋ ਰਹੀਆਂ, ਉਹਨਾਂ 'ਚੋਂ ਜੇ 10 ਕਿਸਾਨਾਂ ਦੀ ਜ਼ਮੀਨ ਗਈ ਹੈ ਤਾਂ ਇੱਕ ਕਾਮਯਾਬ ਹੋਊਗਾ, 9 ਨੌਕਰੀਆਂ ਕਰਦੇ ਨੇ ਇੱਥੇ। ਇਹ ਹਾਲਾਤ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ MSP ਨਾਲ ਜੁੜਦੀਆਂ। ਪਹਿਲਾਂ ਦੋਨੇ ਫੋਰਮ ਅਸੀਂ ਦਿੱਲੀ ਦੇ ਵਿੱਚ ਵੀ ਕਨਵੈਨਸ਼ਨਾਂ ਕਰਾ ਚੁੱਕੇ ਹਾਂ, ਪੂਰੇ ਭਾਰਤ ਦੇ ਵਿੱਚ ਕਰਾ ਚੁੱਕੇ ਹਾਂ। ਹਰ ਇੱਕ ਜਿਹੜਾ ਸ਼ਾਸਤਰੀ ਹੈਗਾ ਜਿਹਨੇ ਇਸ ਚੀਜ਼ ਨੂੰ ਬੜਾ ਬਰੀਕੀ ਨਾਲ ਜਿਹੜਾ ਇਸ ਚੀਜ਼ਾਂ ਨੂੰ ਪੜ੍ਹਿਆ ਵਿਚਾਰਿਆ ਹੈਗਾ, ਜਿਨ੍ਹਾਂ ਨੇ ਆਪਣੀ ਉਮਰ ਹੰਢਾਈ ਹੈ ਇਹਦੇ ਵਿੱਚ, ਸੋ ਉਹਨਾਂ ਦੇ ਹਿਸਾਬ ਨਾਲ MSP ਦੇਣ ਨਾਲ ਦੇਸ਼ ਤਰੱਕੀ ਵੱਲ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ KMM ਜਿਹੜੇ ਕਿਸਾਨ ਮਜ਼ਦੂਰ ਮੋਰਚਾ ਹੈ ਤੇ ਗੈਰ ਰਾਜਨੀਤਿਕ ਵਿੰਗ ਹੈਗਾ ਜਿਹੜਾ ਖਾਸ ਤੌਰ ਤੇ ਖਨੌਰੀ ਬਾਰਡਰ ਤੇ ਬੈਠੇ ਨੇ ਔਰ ਸ਼ੰਭੂ ਬਾਰਡਰ ਤੇ ਦੋਨੋਂ ਫੋਰਮਾਂ ਬੈਠੀਆਂ ਨੇ, ਉਹਨਾਂ ਨੇ ਅੱਜ ਕਿਸਾਨ ਭਵਨ ਦੇ ਵਿੱਚ ਇੱਕ ਕਨਵੈਨਸ਼ਨ ਰੱਖੀ ਸੀ। MSP ਤੇ ਇਹ ਕਨਵੈਨਸ਼ਨ ਕੀਤੀ ਗਈ ਸੀ। ਸਲਾਹ ਮਸ਼ਵਰੇ, ਵਿਚਾਰ ਵਟਾਂਦਰੇ ਕੀਤੇ ਗਏ ਇਸ ਨੂੰ ਲੈ ਕੇ ਔਰ ਲੰਬੀ ਚੌੜੀਆਂ ਤਕਰੀਰਾਂ ਵੀ ਕੀਤੀਆਂ ਗਈਆਂ। ਸਾਡੇ ਨਾਲ ਗੁਰਿੰਦਰ ਸਿੰਘ ਭੰਗੂ ਜਿਹੜੇ ਕਿ ਫਾਰਮਰ ਲੀਡਰ ਨੇ, ਜਿਹੜੇ ਕਿ ਕਿਸਾਨ ਆਗੂ ਨੇ, ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਚੀਜ਼ਾਂ ਬਾਰੇ ਔਰ ਖਾਸ ਕਰਕੇ 19 ਤਰੀਕ ਨੂੰ, ਇਹ ਕਹਿ ਸਕਦੇ ਹਾਂ ਕਿ ਪਰਸੋਂ ਨੂੰ, ਅੱਜ ਤੋਂ ਜੇ ਗੱਲ ਕਰੀਏ ਤਾਂ 19 ਤਰੀਕ ਨੂੰ ਜਿਹੜੀ ਹੈ ਉਹ ਕਿਸਾਨਾਂ ਦੀ ਫੇਰ ਤੋਂ ਸੈਂਟਰ ਦੇ ਨਾਲ ਮੀਟਿੰਗ ਹੈ ਔਰ ਮੇਰੇ ਖਿਆਲ 7ਵੇਂ ਗੇੜ ਦੀ ਮੀਟਿੰਗ ਐਤਕੀ ਹੈਗੀ ਇਹਨਾਂ ਦੀ ਦੁਬਾਰਾ ਤੋਂ। ਔਰ ਸੈਂਟਰ ਸਰਕਾਰ ਦੇ ਨਾਲ ਸਾਰਾ ਮਾਹੌਲ ਕਿਵੇਂ ਦਾ ਹੈ, ਕੀ ਅੱਗੇ ਇਹਨਾਂ ਦੇ ਪ੍ਰੋਗਰਾਮ ਨੇ, ਹਰ ਗੱਲ ਤੇ ਜਿਹੜੀ ਹੈ ਉਹ ਅਸੀਂ ਇੱਕ ਵਾਰੀ ਫਿਰ ਤੋਂ ਨਜ਼ਰ ਮਾਰਾਂਗੇ। ਭੰਗੂ ਜੀ, ਤੁਹਾਡਾ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸ਼ੁਕਰੀਆ।
ਜੀ ਭੰਗੂ ਜੀ, ਜਿੱਥੋਂ ਤੱਕ ਗੱਲ ਕਰੀਏ ਅੱਜ ਕਨਵੈਨਸ਼ਨ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ। ਪਹਿਲੇ ਅੱਜ ਕਨਵੈਨਸ਼ਨ ਬੁਲਾਈ ਗਈ ਔਰ ਜਿੱਥੋਂ ਤੱਕ ਗੱਲ ਕਰੀਏ, ਉਧਰ ਹੀ ਤੁਹਾਡੇ ਜਿਹੜੇ ਦੂਜੇ ਮਿੱਤਰ ਨੇ, ਮਿੱਤਰ ਹੀ ਕਹਾਂਗੇ ਹਜੇ, ਚਾਹੇ ਦੋਸਤੀਆਂ ਹੋਈਆਂ ਕਿ ਨਹੀਂ, ਹਾਂਜੀ, ਉਹ ਜਿਹੜੇ ਪੋਲੀਟੀਕਲ ਵਿੰਗ ਵਾਲੇ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ, ਜੇ ਅਸੀਂ ਸਿਆਸੀ ਕਹਿੰਦੇ ਤਾਂ ਕਹਿੰਦੇ ਜੀ ਸਾਨੂੰ ਭਾਰਤ ਕਿਹਾ ਕਰੋ, ਐਸਕੇਐਮ ਵਾਲੇ, ਉਹ ਵੀ ਸਰਗਰਮ ਨੇ ਕਾਫੀ ਜ਼ਿਆਦਾ। ਪਰ ਅੱਜ ਤੁਸੀਂ ਕਨਵੈਨਸ਼ਨ ਕਰਵਾਈ, ਐਮਐਸਪੀ ਤੇ ਕਰਵਾਈ, ਕੀ ਚਰਚਾ ਹੋਈ ਹੈ ਔਰ ਕੌਣ-ਕੌਣ ਅੱਜ ਜਿਹੜੇ ਉਸ 'ਚ ਸ਼ਾਮਲ ਹੋਏ?
ਦੇਖੋ, ਜਿਹੜੀ ਕਨਵੈਨਸ਼ਨ ਕਰਾਈ ਹੈ MSP ਤੇ, ਪਿਛਲੇ ਦਿਨਾਂ ਤੋਂ ਐਸਕੇਐਮ ਨਾਨ ਪੋਲੀਟੀਕਲ ਦੇ ਕੁਝ ਆਗੂ ਕਰਨਾਟਕਾ, ਤਾਮਿਲਨਾਡੂ ਵਿੱਚ ਗਏ ਹੋਏ ਸੀਗੇ। ਕਰਨਾਟਕਾ ਦੇ ਵਿੱਚ ਵੀ ਕਰਾਈ ਹੈਗੀ ਆ MSP ਤੇ ਕਨਵੈਨਸ਼ਨ ਔਰ ਤਾਮਿਲਨਾਡੂ ਦੇ ਵਿੱਚ ਵੀ ਕਰਾਈ ਆ। ਅੱਜ ਚੰਡੀਗੜ੍ਹ ਦੇ ਵਿੱਚ ਹੋਈ ਆ ਤੇ ਆਉਣ ਵਾਲੇ ਦਿਨਾਂ 'ਚ ਜੈਸੇ 21 ਤਰੀਕ ਨੂੰ ਆ ਰਾਜਸਥਾਨ ਦੇ ਵਿੱਚ ਕਨਵੈਨਸ਼ਨ ਕਰਾ ਰਹੇ ਹਾਂ ਅਸੀਂ ਔਰ 22 ਤਰੀਕ ਨੂੰ ਰਤੀਆ ਦੇ ਵਿੱਚ, ਹਰਿਆਣਾ ਦੇ ਵਿੱਚ MSP convention ਕਰਾ ਰਹੇ ਹਾਂ, ਕਿਉਂਕਿ ਜਿਹੜਾ ਇੱਕ ਫੰਡਾ ਹੈਗਾ ਜਾਂ ਜਿਹੜੇ ਕੁਝ ਸਰਕਾਰਾਂ ਦੇ ਮਤਲਬ ਉਹ ਕਹਿ ਲਈਏ ਵੀ ਵੱਡੇ ਦਿਮਾਗ ਵਾਲੇ ਲੋਕ ਇੰਗਲਿਸ਼ 'ਚ ਕੁਛ ਨਾ ਕੁਛ ਗੱਲਾਂ ਬਾਤਾਂ ਕਰਕੇ ਉਹ ਇਹਨੂੰ ਕਿਤੇ ਨਾ ਕਿਤੇ ਸਾਈਡ 'ਤੇ ਲੈ ਜਾਂਦੇ ਆ। ਸੋ ਇਹ ਚੀਜ਼ਾਂ ਸਾਡੇ ਜਿਹੜੇ ਆਗੂ ਸਾਹਿਬਾਨਾਂ ਨੂੰ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਪ੍ਰੈਸ ਦੇ ਸਾਹਮਣੇ ਵੀ ਸਾਰੀਆਂ ਚੀਜ਼ਾਂ ਆਈਆਂ। ਔਰ ਸਭ ਤੋਂ ਵੱਡੀ ਗੱਲ, ਜਿਹੜੀਆਂ ਸਾਡੇ ਨਾਲ ਟੀਮਾਂ ਜੁੜੀਆਂ ਹੋਈਆਂ ਜਥੇਬੰਦੀ 'ਚ, ਉਹ ਜ਼ਿਲ੍ਹਾ ਪ੍ਰਧਾਨ ਵਗੈਰਾ ਸਾਹਿਬਾਨ ਔਰ ਸੂਬੇ ਦੀ ਆਗੂ, ਸਾਰੀ ਪਤਾ ਲੱਗਣਾ ਚਾਹੀਦਾ। ਸੋ ਸਾਨੂੰ ਤਾਂ ਪਤਾ ਵੀ ਜਿਹੜੀ MSP ਦੀ ਲੜਾਈ ਆ, ਅਗਰ MSP guarantee ਕਾਨੂੰਨ ਔਰ C2+50 ਦੇ ਭਾਅ ਨਾਲ ਬਣ ਜਾਂਦਾ ਤਾਂ ਮੈਂ ਕਹਿੰਦਾ ਦੇਸ਼ ਪੂਰਾ ਤਰੱਕੀ 'ਚ ਜਾਊਗਾ ਜੀ, ਕਿਉਂਕਿ ਇਕੋਨਮੀ ਵੀ ਅੱਗੇ ਜਾਊਗੀ। ਤੇ ਜਿਹੜਾ ਸਰਕਾਰਾਂ ਇੱਕ ਢੰਡੋਰਾ ਪਿੱਟਦੀਆਂ, ਇੰਨਾ ਖਰਚਾ ਕਰਦੀਆਂ ਔਰ ਡਿਵਰਸੀਫਿਕੇਸ਼ਨ ਦਾ ਹਰੇਕ ਨੇ ਰੌਲਾ ਪਾਇਆ, ਡਿਵਰਸੀਫਿਕੇਸ਼ਨ, ਡਿਵਰਸੀਫਿਕੇਸ਼ਨ। ਸੋ ਮੈਂ ਸਮਝਦਾ ਸਭ ਤੋਂ ਵਧੀਆ ਫਾਰਮੂਲਾ ਇਹ ਹੈਗਾ MSP guarantee ਕਾਨੂੰਨ ਬਣਾਉਣ, ਸਵਾਮੀ ਨਾਥਨ C2+50 ਦੇ ਭਾਅ ਦੇਣ ਔਰ ਮੈਨੂੰ ਲੱਗਦਾ ਵੀ ਐਟੋਮੈਟਿਕ ਇਹ ਕਿਸੇ ਨੂੰ ਕਹਿਣੇ ਦੀ ਲੋੜ ਨਹੀਂ ਪਊਗੀ, ਕਿਉਂਕਿ ਡਿਵਰਸੀਫਿਕੇਸ਼ਨ ਕੰਨੀ ਵੀ ਕਿਸਾਨ ਖੁਦ ਜਾਊਗਾ। ਕਿਉਂਕਿ ਜਦੋਂ 23 ਫਸਲਾਂ, ਜੇ ਆਪਾਂ ਅੱਜ 23 ਫਸਲਾਂ ਦੀ ਵੀ ਗੱਲ ਕਰਦੇ ਹਾਂ, ਦੇਖੋ 23 ਫਸਲਾਂ ਤਾਂ ਦੋ ਤਿੰਨ ਕੁ ਦੀ ਉਹ MSP procurement ਆ ਨਾ। ਅਗਰ ਪ੍ਰੋਕਿਉਰਮੈਂਟ ਹੀ ਨਹੀਂ ਹੈ, ਉਹ ਤਾਂ ਇੱਕ ਆਪਾਂ ਜਾਬਤੇ ਦੇ ਤੌਰ 'ਤੇ ਕਹਿੰਦੇ ਨੇ 23 ਫਸਲਾਂ 'ਤੇ MSP ਆ। ਪੁੱਛਦਾ ਕੌਣ ਹੈ ਇੱਥੇ? ਜੇ 5400 ਰੁਪਈਆ ਲਗਭਗ ਸਰ੍ਹੋਂ ਦਾ ਰੇਟ ਹੈਗਾ, 5600, 5400 ਚਣੇ ਦਾ ਰੇਟ ਹੈਗਾ, ਤਾਂ ਉਹ ਕੋਈ 4500, 4600, 4500, 4600। ਖਾਸ ਕਰਕੇ ਅੱਜ ਜਿਹੜੇ ਵੱਡੇ ਲੋਕ ਜਿਹੜੇ ਇਹਦੇ ਚੀਜ਼ ਦੀ MSP ਦੀ ਗੱਲ ਕਰਦੇ ਆ ਵੀ MSP ਜਾਂ ਸਰਕਾਰ ਦੇ ਬੁਲਾਰੇ ਜਾਂ ਸਰਕਾਰਾਂ ਦੇ ਮੰਤਰੀ ਜਿਹੜੇ ਕਹਿੰਦੇ ਆ ਵੀ MSP ਨਾਲ ਪਤਾ ਨਹੀਂ ਕੀ ਭੁਚਾਲ ਆ ਜਾਊਗਾ, ਉਥਲ ਪੁਥਲ ਹੋ ਜਾਊਗਾ। ਸੋ ਮੈਂ ਸਮਝਦਾ ਇਸ ਚੀਜ਼ 'ਚ ਜਿੰਨੇ ਸ਼ਾਸਤਰੀ ਹੈਗੇ ਆ, ਕਿਉਂਕਿ ਉਹਨਾਂ ਨੇ ਵੀ ਤਾਂ ਸਰਕਾਰੀ ਜੋਬਾਂ ਕਰੀਆਂ, ਚਾਹੇ ਉਹ ਹੁਣ ਪ੍ਰਾਈਵੇਟ ਹੋ ਗਏ, ਉਹਨਾਂ ਦੀਆਂ ਤਰਕਾਂ ਜਿਹੜੀਆਂ ਹੈਗੀਆਂ, ਜਿੰਨੀਆਂ ਕੁ ਅਸੀਂ ਇਹਨੂੰ ਸਮਝਿਆ, ਜਿੰਨਾ ਕੁ ਪੜ੍ਹਿਆ, ਸੋ ਮੈਂ ਸਮਝਦਾ ਦੇਸ਼ ਤਰੱਕੀ ਵੱਲ ਜਾਊਗਾ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈਗੀ ਆ, ਜਿਹੜੀਆਂ ਤਰਕਾਂ ਮੰਤਰੀ ਵੀ ਦਿੰਦੇ ਨੇ, ਤੁਸੀਂ ਇੱਕ ਗੱਲ ਨੂੰ ਸਮਝਿਓ।
ਖੇਤੀ ਪ੍ਰਧਾਨ ਸੂਬਾ ਪੰਜਾਬ ਹੈਗਾ। ਪੰਜਾਬ ਦੇ ਵਿੱਚ ਜੇ ਆਪਾਂ ਕਣਕ ਦੀ ਗੱਲ ਕਰੀਏ ਔਰ ਜੇ ਆਪਾਂ ਦੂਜੀ ਸੈਕਿੰਡ ਗੱਲ ਹਰਿਆਣੇ ਦੀ ਕਰੀਏ, ਤਾਂ ਤੀਜੀ ਸਭ ਤੋਂ ਵੱਡੀ ਸਟੇਟ ਤਾਂ ਹੈਗੀ ਆ ਮੱਧ ਪ੍ਰਦੇਸ਼ ਕਣਕ ਪੈਦਾ ਕਰਨ ਵਾਲੀ। ਪਰ ਮੱਧ ਪ੍ਰਦੇਸ਼ ਦੇ ਵਿੱਚ ਕਣਕ ਮੰਡੀਆਂ 'ਚ ਆ ਰਹੀ ਆ ਔਰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਕਿਤੇ ਕਣਕ ਨਹੀਂ ਹੁੰਦੀ? ਯੂਪੀ ਬਹੁਤ ਵੱਡੀ ਕਣਕ ਮੰਡੀਆਂ 'ਚ ਨਹੀਂ ਆਉਂਦੀ। ਸੋ ਇਹ ਚੀਜ਼ਾਂ ਨੂੰ, ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਕਿਉਂਕਿ ਸਰਕਾਰਾਂ ਕਿਤੇ ਨਾ ਕਿਤੇ ਕਿਸਾਨੀ ਨੂੰ 70 ਸਾਲ ਤੋਂ ਕਿਤੇ ਨਾ ਕਿਤੇ ਖੇਤੀ ਸੈਕਟਰ ਨੂੰ ਫੇਲ ਕਰਨਾ ਚਾਹੁੰਦੀ ਆ। ਕਿਤੇ ਨਾ ਕਿਤੇ ਜਿਹੜਾ ਖੇਤ ਮਜ਼ਦੂਰ ਹੈਗਾ ਜਾਂ ਖੇਤ ਕਿਸਾਨ ਆ ਜਾਂ ਖੇਤ ਮਜ਼ਦੂਰ ਹੈਗਾ, ਉਹਨੂੰ ਕਿਤੇ ਨਾ ਕਿਤੇ ਸ਼ਹਿਰਾਂ ਵਾਲੇ ਪਾਸੇ ਨੂੰ ਲਿਆਉਣਾ ਚਾਹੁੰਦੇ ਆ। ਸ਼ਹਿਰਾਂ ਵਾਲੇ ਪਾਸੇ ਨੂੰ ਟਿੱਪਣ ਦੀ ਗੱਲ ਕਰ ਲਈਏ ਜਾਂ ਤੁਸੀਂ ਆਪਾਂ ਚੰਡੀਗੜ੍ਹ ਦੇ ਵਿੱਚ ਬੈਠੇ ਆ ਕਿਸਾਨ ਭਵਨ ਦੇ ਵਿੱਚ, ਤੁਸੀਂ ਲਾਗ ਚੰਡੀਗੜ੍ਹ, ਜਿੰਨਾ ਚੰਡੀਗੜ੍ਹ ਦੇ ਪਿੰਡ, ਚੰਡੀਗੜ੍ਹ 'ਚ ਪਿੰਡ ਆਏ ਨੇ ਜਾਂ ਜਿੰਨੀਆਂ ਅਕਵਾਇਰ ਜ਼ਮੀਨਾਂ ਹੋ ਰਹੀਆਂ, ਉਹਨਾਂ ਚੋਂ ਜੇ 10 ਕਿਸਾਨਾਂ ਦੀ ਜ਼ਮੀਨ ਗਈ ਹੈ ਤਾਂ ਇੱਕ ਕਾਮਯਾਬ ਹੋਊਗਾ, 9 ਨੌਕਰੀਆਂ ਕਰਦੇ ਨੇ ਇੱਥੇ। ਇਹ ਹਾਲਾਤ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ MSP ਨਾਲ ਜੁੜਦੀਆਂ। ਜੇ ਕਿਸਾਨ ਕੋਲ ਜ਼ਮੀਨ ਹੀ ਨਹੀਂ ਬਚੀ ਤਾਂ ਕਿਸਾਨ ਖਾਊ ਕੀ? ਪਰ ਦੂਜੀ ਜਿਹੜੀ ਗੱਲ ਕਰਦੇ ਆ, ਕੋਈ ਜੇ ਕਹਿ ਲਈਏ ਸਰਪ੍ਰਸਤ ਕੋਈ ਚੀਜ਼ ਨਹੀਂ ਹੈਗੀ ਆ ਪੰਜਾਬ ਦੇ ਵਿੱਚ। ਇਸ ਕਰਕੇ ਫਿਰ ਇਹਨਾਂ ਨੂੰ ਬਾਹਰੋਂ ਕਣਕ ਕਿਉਂ ਮੰਗਾਉਣੀ ਪਵੇ? ਬਾਹਰੋਂ ਇਹਨਾਂ ਨੂੰ ਬਾਹਰਲੀ ਕੰਟਰੀਆਂ ਤੋਂ ਤੇਲ ਵੀ, ਤੇਲਾਂ ਵਾਲੀਆਂ ਫਸਲਾਂ ਔਰ ਜਿਹੜੀਆਂ ਦਾਲਾਂ ਉਹ ਕਿਉਂ ਮੰਗਾਉਣੀਆਂ ਪੈਣ? ਇਹ ਸਾਰਾ ਇੱਕ ਫੰਡਾ ਹੈਗਾ, ਕਿਤੇ ਨਾ ਕਿਤੇ ਸਰਕਾਰਾਂ ਨੇ ਉਸ ਪਾਸੇ ਨਹੀਂ ਆਉਣੀ। ਇਹ ਵੀ ਸਿੱਧਾ ਕਿਤੇ ਨਾ ਕਿਤੇ ਡਾਕਾ ਹੈਗਾ। ਉਹ ਚੀਜ਼ ਅਸੀਂ ਲੋਕਾਂ ਤੱਕ ਲਿਜਾਣੀ ਚਾਹੁੰਦੇ ਹਾਂ। ਅਸੀਂ ਵੀ ਕਹਿੰਦੇ ਹਾਂ ਹਰ ਇੱਕ ਬੰਦੇ ਨੂੰ ਇਸ ਚੀਜ਼ ਦੀ ਨੌਲੇਜ ਆਵੇ, ਕਿਉਂਕਿ ਜਿਹੜੇ ਸਰਕਾਰਾਂ ਦੇ ਬੁਲਾਰੇ ਹੁੰਦੇ ਆ, ਜਦੋਂ ਅਸੀਂ ਡਿਬੇਟਾਂ ਦੇ ਤੁਹਾਡੇ ਨਾਲ ਟੀਵੀਆਂ ਤੇ ਡਿਬੇਟਾਂ ਤੇ ਬਹਿੰਦੇ ਹਾਂ, ਉਦੋਂ ਉਹ ਗੱਲਾਂ ਵੀ ਨਹੀਂ ਆਉਣ ਦਿੰਦੇ, ਕਿਉਂਕਿ ਉਹਨਾਂ ਨੇ ਤਾਂ ਸਰਕਾਰ ਦੇ ਪੱਖ ਦੀ ਗੱਲ ਕਰਨੀ ਹੁੰਦੀ ਆ, ਚਾਹੇ ਉਹ ਕਿਸਾਨ ਹੈਗੇ ਆ। ਪਰ ਬਹੁਤ ਸਾਰੇ ਕਿਸਾਨ ਇਹੋ ਜਿਹੇ ਵੀ ਰੱਖੇ ਹੋਏ ਆ ਵਿੰਗ ਦੇ ਇਹਨਾਂ ਨੇ, ਜਿਹੜੀਆਂ ਸਰਕਾਰਾਂ ਹੁੰਦੀਆਂ, ਕਿਉਂਕਿ ਦੇਖੋ ਇੱਕ ਲੇਟੈਸਟ ਜਾਣਕਾਰੀ ਹੈਗੀ ਆ ਵੀ ਅਸੀਂ ਉਹਨੂੰ ਪੜ੍ਹ ਰਹੇ ਹਾਂ ਵੀ ਅਮਰੀਕਾ ਕਿਤੇ ਨਾ ਕਿਤੇ ਅਮਰੀਕਾ ਦੇ ਰਾਸ਼ਟਰਪਤੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਤੇ ਕਿਤੇ ਭਾਰਤ ਤੇ ਪ੍ਰੈਸ਼ਰ ਬਣਾ ਰਹੇ ਆ।
ਜੀ, ਸੇਬਾਂ ਦੀਆਂ ਗੱਲਾਂ ਆ ਰਹੀਆਂ ਵੀ ਸੇਬ ਜਿਹੜੇ ਨੇ ਉਹ ਵੀ ਬੜੇ, ਟੈਰਿਫ ਦੀਆਂ ਗੱਲਾਂ ਆ ਰਹੀਆਂ ਬਹੁਤ ਸਾਰੀਆਂ। ਉਹ ਗੱਲ ਤੇ ਵੀ ਆਪਾਂ ਆਵਾਂਗੇ ਜਾਂ ਤੁਸੀਂ ਚਲੋ ਐਕਸਪਲੇਨ ਵੀ ਕਰ ਦਿਓ। ਪਰ ਮੇਰਾ ਹਜੇ ਪਹਿਲਾ ਕੁਐਸਚਨ ਇਹ ਸੀਗਾ ਕਿ ਜਿੱਥੋਂ ਤੱਕ ਹੋ ਸਕੇ ਅੱਜ ਕਨਵੈਨਸ਼ਨ ਦੇ ਵਿੱਚ ਜਿਹੜੇ ਮੇਨ ਐਕਸਪਰਟਸ ਆਏ ਸੀ, ਉਹਨਾਂ ਨੇ ਕੀ ਗੱਲਾਂ ਬਾਤਾਂ ਰੱਖੀਆਂ? ਉਸ ਤੋਂ ਪਹਿਲੇ ਤੁਸੀਂ ਕਿਹਾ ਵੀ ਮਹਾਰਾਸ਼ਟਰ ਦੇ ਵਿੱਚ ਤੇ ਹੋਰ ਪਾਸੇ ਵੀ ਜਿਹੜੀ ਹੈਗੀ ਕਨਵੈਨਸ਼ਨ ਕੀਤੀ ਗਈ ਸੀ, ਉਹਨਾਂ ਚੋਂ ਵੀ ਕਈ ਲੋਕ ਇੱਥੇ ਆਏ ਸੀਗੇ ਸੁਣਨ, ਜਾਂ ਉਹਨਾਂ ਦੀ ਵੀ ਜਿਹੜੀ ਉੱਥੇ ਉਹਨਾਂ ਨੇ ਕੋਈ ਨਾ ਕੋਈ ਉਸ ਤੋਂ ਕਨਕਲੂਜਨ ਕੱਢਿਆ ਹੋਵੇਗਾ ਜਾਂ ਕੁਝ ਸਿੱਟੇ, ਕੁਝ ਤਾਂ ਕਿਸੇ ਗੱਲ ਤੇ ਤਾਂ ਪੁੱਜੇ ਹੋਣਗੇ ਨਾ ਜੀ, ਉਹ ਵੀ ਇੱਥੇ ਲਿਆ ਕੇ ਰੱਖੀ ਗਈ, ਕਿਉਂਕਿ ਡੈਫੀਨੇਟਲੀ ਜੇ ਭਾਰਤ ਦੇ ਪੂਰੇ ਦੇ ਪੂਰੇ ਸੂਬਿਆਂ ਦੇ ਵਿੱਚ, ਭਾਰਤ ਭਰ ਦੇ ਵਿੱਚ ਇਹ ਗੱਲ ਕੀਤੀ ਜਾਵੇਗੀ ਤਾਂ ਡੈਫੀਨੇਟਲੀ ਇੱਕ ਦੂਜੇ ਨਾਲ ਕਨੈਕਸ਼ਨ ਤਾਂ ਹੋਏਗਾ ਨਾ ਜੀ।
ਦੇਖੋ, ਪਹਿਲਾਂ ਦੋਨੇ ਫੋਰਮ ਅਸੀਂ ਦਿੱਲੀ ਦੇ ਵਿੱਚ ਵੀ ਕਨਵੈਨਸ਼ਨਾਂ ਕਰਾ ਚੁੱਕੇ ਹਾਂ, ਪੂਰੇ ਭਾਰਤ ਦੇ ਵਿੱਚ ਕਰਾ ਚੁੱਕੇ ਹਾਂ। ਹਰ ਇੱਕ ਜਿਹੜਾ ਸ਼ਾਸਤਰੀ ਹੈਗਾ, ਜਿਹਨੇ ਇਸ ਚੀਜ਼ ਨੂੰ ਬੜਾ ਬਰੀਕੀ ਨਾਲ ਜਿਹੜਾ ਇਸ ਚੀਜ਼ਾਂ ਨੂੰ ਪੜ੍ਹਿਆ ਵਿਚਾਰਿਆ ਹੈਗਾ, ਜਿਨ੍ਹਾਂ ਨੇ ਆਪਣੀ ਉਮਰ ਹੰਢਾਈ ਹੈ ਇਹਦੇ ਵਿੱਚ, ਸੋ ਉਹਨਾਂ ਦੇ ਹਿਸਾਬ ਨਾਲ MSP ਦੇਣ ਨਾਲ ਦੇਸ਼ ਤਰੱਕੀ ਵੱਲ ਜਾਊਗਾ।
ਅੱਜ ਕਿਹੜੇ ਕਿਹੜੇ ਸੀਗੇ?
ਅੱਜ ਸੀਗਾ ਡਾਕਟਰ ਵਿਨੋਦ ਕੁਮਾਰ, ਰਵਿੰਦਰ ਲਾਠਲ ਜੀ ਔਰ ਚੌਧਰੀ ਪੁਸ਼ਪਿੰਦਰ ਜੀ। ਸੋ ਵੱਡੇ ਮਾਹਰ ਹੈਗੇ ਆ। ਉਸ ਤੋਂ ਪਹਿਲਾਂ ਜਿੰਨੀਆਂ ਕਨਵੈਨਸ਼ਨਾਂ ਕਰਾਈਆਂ, ਅਲੱਗ-ਅਲੱਗ ਜਿਹੜੇ ਆਏ ਸੀਗੇ ਆਪਣੇ ਸ਼ਾਸਤਰੀ, ਤਾਂ ਉਹਨਾਂ ਨੇ ਕਿਸੇ ਨੇ ਵੀ ਨਹੀਂ ਕਰੀ ਕਰੀ, ਇੱਕ ਤੇ ਇੱਕ ਪੋਜ਼ੀਟਿਵ ਗੱਲ ਰੱਖੀ ਆ। ਅਗਰ ਕਿਸਾਨ ਬਚੂਗਾ ਤਾਂ ਦੇਸ਼ ਬਚੂਗਾ, ਪਰ ਸਰਕਾਰਾਂ ਕਿਉਂ ਇੱਧਰ ਧਿਆਨ ਨਹੀਂ ਦਿੰਦੀਆਂ, ਇਹ ਇੱਕ ਵੱਡਾ ਸਵਾਲ ਹੈਗਾ। ਦੇਖੋ, ਜੇ 1966 ਤੋਂ ਵੀ ਗੱਲ ਕਰ ਲਈਏ, ਕਿਤੇ ਨਾ ਕਿਤੇ ਇਹ ਜਿਹੜਾ MSP ਦਾ ਸਿੱਧੇ ਲਾਅ ਵਾਲੀ ਗੱਲ ਸੀਗੀ, ਤਾਂ ਕਿਤੇ ਨੇ ਕਿਸਾਨੀ ਵਾਲੇ ਪਾਸੇ ਨੂੰ ਅੱਜ ਤੱਕ ਕੋਈ ਨਹੀਂ ਤੁਰਿਆ, ਚਾਹੇ ਸਟੇਟ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀਆਂ ਸਰਕਾਰਾਂ ਹੋਣ। ਕਿਸਾਨਾਂ ਨੂੰ ਔਰ ਖੇਤੀ ਸੈਕਟਰ ਨੂੰ ਕਿਉਂ ਖਤਮ ਕਰਨਾ ਚਾਹੁੰਦੀਆਂ? ਇਹ ਹੁਣ ਮੈਨੂੰ ਤਾਂ ਇਹ ਲੱਗਦਾ ਹੈ ਕਿਤੇ ਨਾ ਕਿਤੇ ਕੋਆਪਰੇਟ ਘਰਾਣਿਆਂ ਲਈ ਹੀ ਕਿਤੇ ਨਾ ਕਿਤੇ ਜਿਹੜੇ ਵੱਡੇ ਵਪਾਰੀ ਨੇ ਉਹਨਾਂ ਦੇ ਹੱਕ 'ਚ ਹੀ ਜਿੱਥੇ ਤੱਕ ਲੱਗਦੀਆਂ ਸਰਕਾਰਾਂ ਖੜਦੀਆਂ ਨਜ਼ਰ ਆਉਂਦੀਆਂ।
ਜੀ, ਜਦੋਂ ਤੱਕ ਤੁਸੀਂ ਗੱਲ ਛੇੜੀ ਸੀਗੀ, ਉਹ ਆਪਾਂ ਉਹ ਗੱਲ ਕਰ ਲੈਂਦੇ ਹਾਂ। ਵੈਸੇ ਵੀ ਸਵਾਲ ਪੁੱਛਣਾ ਸੀ ਮੈਂ, ਜਿਹੜਾ ਅਮਰੀਕਾ ਦੇ ਨਾਲ ਹੁਣ ਜਿਹੜਾ ਇੱਕ ਸੰਧੀਆਂ ਹੋ ਰਹੀਆਂ ਨੇ, ਉਹ ਕੁਝ ਕੋਲੈਬੋਰੇਸ਼ਨਸ ਹੋ ਰਹੀਆਂ ਨੇ, ਉਹਦੇ ਵਿੱਚ ਖੇਤੀ ਸੈਕਟਰ ਨੂੰ ਵੀ ਖਦਸ਼ੇ ਜਤਾਏ ਜਾ ਰਹੇ ਨੇ, ਖਾਸ ਕਰਕੇ ਖੇਤੀ ਦੇ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ, ਤੁਹਾਡੀ ਯੂਨੀਅਨਾਂ ਵੱਲੋਂ, ਖਾਸ ਕਰਕੇ ਪੰਧੇਰ ਸਾਹਿਬ ਨੇ ਵੀ ਕਾਫੀ ਵਾਰੀ ਵੀਡੀਓਜ਼ ਪਾਈਆਂ ਨੇ ਇਸ 'ਤੇ। ਉਹ ਕਹਿ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖੇਤੀ ਤੇ ਗਲਬਾ ਹੁਣ ਹੋਰ ਤਰੀਕੇ ਦਾ ਵੀ ਹੋਣ ਵਾਲਾ ਹੈ, ਹੋਰ ਨੁਕਸਾਨਦੇਹ ਹੋ ਸਕਦਾ ਹੈ, ਕਿਉਂਕਿ ਸੰਧੀਆਂ ਜਿਹੜੀਆਂ ਨੇ ਹੁਣ ਬਾਹਰਲੇ ਦੇਸ਼ਾਂ ਨਾਲ, ਅਮਰੀਕਾ ਵਰਗੇ ਦੇਸ਼ ਨਾਲ ਹੋ ਰਹੀਆਂ, ਸੇਬਾਂ ਦੀਆਂ, ਹੋਰ ਕਈ ਫਸਲਾਂ ਦੀਆਂ ਗੱਲਾਂ ਵੀ ਇੱਥੇ ਹੋ ਰਹੀਆਂ ਨੇ ਔਰ ਟੈਰਿਫ ਦੀਆਂ ਗੱਲਾਂ ਵੀ ਹੋ ਰਹੀਆਂ ਨੇ।
ਦੇਖੋ, ਹਾਂ, ਜਿਵੇਂ ਤੁਸੀਂ ਕਿਹਾ, ਦੇਖੋ ਇੱਕ ਕਨਸੋਹਾਂ ਹੈਗੀਆਂ, ਜਿਵੇਂ ਇਹਦੇ ਵਿੱਚ ਦੁੱਧ ਦੇ ਜਾਂ ਬਣਨੇ ਵਾਲੇ ਪ੍ਰੋਡਕਟ, ਅਮਰੀਕਾ ਕਹਿੰਦਾ ਵੀ ਜਿਹੜੀ ਤੁਹਾਡੀ ਔਨ ਡਿਊਟੀ ਹੈਗੀ ਆ ਉਹਨੂੰ ਘਟਾਇਆ ਜਾਵੇ, ਕਿਉਂਕਿ ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾ ਅਤੇ ਉਹ ਤਾਂ ਲਿਆ ਕੇ ਪੰਜਾਬ 'ਚ ਆਪਣਾ ਜਾਂ ਭਾਰਤ ਦੇ ਵਿੱਚ ਆਪਦੇ ਪ੍ਰੋਡਕਟ ਲਿਆਊਗਾ। ਤਾਂ ਜੇ ਦੁੱਧ ਦੇ ਪ੍ਰੋਡਕਟਾਂ ਦੀ ਗੱਲ ਕਰ ਲਈਏ ਜਾਂ ਦੁੱਧ ਦੀ ਉਹ ਕਰ ਲਈਏ ਇੱਕ ਐਗਜ਼ਾਮਪਲ ਤੌਰ 'ਤੇ, ਤਾਂ ਤੁਸੀਂ ਦੇਖ ਲਓ ਜੇ ਗਾਂ ਦਾ 35 ਕੁ ਰੁਪਈਏ ਦੁੱਧ ਵਿਕਦਾ ਹੋਊਗਾ, ਤਾਂ ਬਾਕੀ ਜੇ ਮੱਝ ਵਾਲਾ ਉਹ 50 ਕੁ ਰੁਪਈਏ, ਤਾਂ ਇੱਥੇ ਤਾਂ ਕਿਸੇ ਨੇ ਪੁੱਛਣਾ ਨਹੀਂ। ਹਾਲਾਂਕਿ 30-35% ਓਰੀਜਨਲ ਦੁੱਧ ਪੈਦਾ ਹੁੰਦਾ, ਬਾਕੀ ਤਾਂ ਮੈਨੂੰ ਲੱਗਦੀ ਆ 70% ਦੁੱਧ ਡੁਪਲੀਕੇਟ ਹੈਗਾ। ਇਹ ਸਾਰੀਆਂ ਚੀਜ਼ਾਂ ਲੱਗਦੀਆਂ ਮਤਲਬ ਪੰਜਾਬ, ਮਤਲਬ ਭਾਰਤ ਤਾਂ ਪਹਿਲਾਂ ਹੀ ਬਰਬਾਦ ਹੋਣੇ ਕੰਨਾਡੇ ਖੜ੍ਹਾ। ਜਦੋਂ ਅਮਰੀਕਾ ਨਾਲ ਇਹੋ ਜਿਹੀ ਸੰਧੀ ਕਰੂੰਗੇ, ਅਸੀਂ ਵੀ ਕਿਹਾ ਦੋਨੇ ਫੋਰਮ ਉਹਦਾ ਡਟ ਕੇ ਵਿਰੋਧ ਕਰਾਂਗੇ ਔਰ ਪ੍ਰੋਟੈਸਟ ਤਾਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ ਇੱਕ ਸਾਲ ਤੋਂ। ਔਰ ਦੂਜੀ ਸਭ ਤੋਂ ਗੱਲਾਂ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਸਰਕਾਰਾਂ ਤੋਂ ਪਿੱਛੇ ਵੀ ਪੁਰਾਣਾ ਜੇ ਝਾਤੀ ਮਾਰੀਏ, ਜਦੋਂ ਜਦੋਂ ਵੀ ਬਾਹਰਲੀਆਂ ਕੰਟਰੀਆਂ ਨਾਲ ਕਿਸੇ ਨੇ ਵੀ ਸਰਕਾਰ ਨੇ ਸਮੇਂ-ਸਮੇਂ 'ਤੇ ਸਮਝੌਤੇ ਕੀਤੇ ਆ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਦਾ ਵੱਡਾ ਨੁਕਸਾਨ ਭਾਰਤ ਦੇ ਕਿਸਾਨਾਂ ਨੂੰ ਹੋਇਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਇਨ ਚੀਜ਼ਾਂ ਤੋਂ ਸਰਕਾਰਾਂ ਨੂੰ ਬਿਲਕੁਲ ਸਟਰੋਂਗ ਹੋ ਕੇ ਆਪਦੇ ਕਿਸਾਨ ਦੀ ਗੱਲ ਕਿਉਂ ਨਹੀਂ ਰੱਖਦੀਆਂ?
ਪਿਊਸ਼ ਗੋਇਲ ਜੀ ਦੇ ਪਿੱਛੇ ਜੇ ਇੱਕ ਸਟੇਟਮੈਂਟ ਆਈ, ਉਹਨਾਂ ਨੇ ਖਾਸ ਤੌਰ ਤੇ ਕਿਹਾ ਵੀ ਪਰਾਲੀ ਵਾਲੀ ਜਿਹੜੀ ਗੱਲ ਹੈਗੀ ਹੈ ਉਹਨੂੰ ਖਾਸ ਕਰਕੇ ਕਿਸਾਨਾਂ ਤੇ ਨਾ ਥੋਪਿਆ ਜਾਏ, ਪੰਜਾਬ ਦੇ ਕਿਸਾਨਾਂ ਤੇ ਨਾ ਥੋਪਿਆ ਜਾਏ। ਤੁਹਾਨੂੰ ਲੱਗਦਾ ਹੈ ਸਾਰਾ ਅਸਰ ਸ਼ਾਇਦ ਹੁਣ, ਕਿਉਂਕਿ ਦਿੱਲੀ ਜਿਹੜਾ ਹੈਗਾ ਉਹ ਹੁਣ ਬੀਜੇਪੀ ਸਰਕਾਰ ਉੱਥੇ ਬਣ ਗਈ ਹੈ ਔਰ ਆਉਣ ਵਾਲੀਆਂ ਚੋਣਾਂ ਵੈਸੇ ਤਾਂ ਦੂਰ ਨੇ ਪੰਜਾਬ ਦੇ ਵਿੱਚ, ਪਰ ਬਾਵਜੂਦ ਉੱਥੇ ਪੰਜਾਬ ਦੇ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਹੈ ਸੈਟਲ ਜੇ ਰੂਪ ਦੇ ਵਿੱਚ ਬੀਜੇਪੀ ਲੈਣਾ ਚਾਹੁੰਦੀ ਹੈ, ਹੋ ਸਕਦਾ ਤੁਹਾਨੂੰ ਇਹਨਾਂ ਮੀਟਿੰਗਾਂ ਦੇ ਵਿੱਚ ਵੀ ਇਹੋ ਜਿਹਾ ਕੁਝ ਦਿਖੇ?
ਦੇਖੋ, ਜਿਹੜੇ ਮੰਤਰੀ ਸਾਹਿਬ ਹੁੰਦੇ ਨੇ ਜਾਂ ਸਿਆਸੀ, ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਸ ਟਾਈਮ ਦਾ ਬਿਆਨ ਦੇ ਦੇਣਾ। ਫਿਰ ਇਹ ਚੀਜ਼ ਜਿਹੜਾ ਬਿਆਨ ਦਿੱਤਾ, ਅਸੀਂ ਤਾਂ ਫਿਰ ਉਹਨੂੰ ਬਹੁਤ ਟਾਈਮ ਦੇ ਕਹਿ ਰਹੇ ਹਾਂ ਵੀ ਜਿਹੜਾ ਪ੍ਰਦੂਸ਼ਣ ਆ ਉਹ ਕੋਈ ਬਾਈ ਰੋਡ ਤਾਂ ਜਾਂਦਾ ਨਹੀਂ ਹੈਗਾ ਜਾਂ ਅੰਡਰਗਰਾਊਂਡ ਪਾਈਪਲਾਈਨ ਤਾਂ ਹੈ ਨਹੀਂ ਜਾਂਦੀ ਜਿਹੜੀ ਪੰਜਾਬ ਦੀ ਸਿੱਧੀ ਜਾ ਕੇ ਦਿੱਲੀ ਦੇ ਹਿੱਕ 'ਤੇ ਵੱਜਦਾ ਹੈਗਾ ਪ੍ਰਦੂਸ਼ਣ।
ਜੀ
ਉਹ ਤਾਂ ਕਹਿ ਹੀ ਰਹੇ ਨੇ ਗ੍ਰੀਨ ਟ੍ਰਿਬਿਊਨਲ ਕੀ ਕਹਿੰਦਾ, ਉਹ ਤਾਂ ਸਾਰੀਆਂ ਚੀਜ਼ਾਂ ਅਸੀਂ ਰੱਖੀਆਂ। ਪਰ ਇਹ ਵੀ ਗੱਲ ਹੈਗੀ ਆ ਨਾ, ਉੱਥੋਂ ਜਦੋਂ ਸਟੇਟਾਂ ਦਾ ਸਕੰਜਾ ਕੱਸਿਆ ਜਾਂਦਾ, ਜਿਹੜੇ ਜੇ ਕੋਈ ਰੋਲ ਹੀ ਨਹੀਂ ਹੈਗਾ ਇਹਦੇ ਵਿੱਚ, ਤਾਂ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਜੱਜ ਸਾਹਿਬ ਉਹਨਾਂ ਨੇ ਵੀ ਕਿਹਾ ਔਰ ਕੌਣ ਕਿੰਨੇ ਉਹ ਕਹਿ ਗਏ, ਪਰ ਜਿਹੜੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸੰਤਾਪ ਹੋ ਗਿਆ, ਜਿਨ੍ਹਾਂ ਦੇ ਪਰਚੇ ਹੋਏ, ਜਿਨ੍ਹਾਂ 'ਤੇ ਜੁਰਮਾਨੇ ਹੋਏ, ਉਹਦਾ ਜ਼ਿੰਮੇਵਾਰ ਕੌਣ ਆ?
ਜੀ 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 ਜੀ
ਸਰਕਾਰਾਂ ਉਹਦੀਆਂ ਜ਼ਿੰਮੇਵਾਰ ਹੈਗੀਆਂ।
ਕੰਪਨਸੇਸ਼ਨ ਕੌਣ ਦੇਗਾ ਉਹਦਾ?
ਸਾਰੀਆਂ ਵੱਡੀਆਂ ਗੱਲਾਂ ਤਾਂ ਇਹ ਹੈਗੀਆਂ, ਇੰਨੀ ਕੁ ਗੱਲ ਕਹਿਣੇ ਨਾਲ ਤਾਂ ਨਹੀਂ ਗੱਲ ਬਣਦੀ ਹੈਗੀ।
ਜੀ ਜੀ
ਪਿਊਸ਼ ਗੋਇਲ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਮੈਂ ਕਹਿੰਦਾ ਅੱਜ ਤੁਹਾਨੂੰ ਫੋਰਸ ਨਹੀਂ ਲੱਭੂ, ਤੁਹਾਨੂੰ ਕਿੰਨੀ ਵੀ ਪ੍ਰੋਬਲਮ ਆ ਜਾਵੇ ਪਿੰਡਾਂ 'ਚ।
ਜੀ
ਤੁਸੀਂ ਝੋਨੇ ਦਾ ਸੀਜ਼ਨ ਜਦੋਂ ਝੋਨਾ ਕੱਟਣਾ ਨਹੀਂ ਚਾਲੂ ਹੁੰਦਾ, ਇੰਨੀ ਦਹਿਸ਼ਤ ਬਣਾਈ ਹੁੰਦੀ ਆ ਪਿੰਡਾਂ ਦੇ ਵਿੱਚ, ਐਂ ਸਮਝਦੇ ਆ ਕਿਸਾਨ ਇੱਕ ਬਹੁਤ ਵੱਡਾ ਕ੍ਰਿਮੀਨਲ ਹੈਗਾ। ਉਹ ਸਾਰੀਆਂ ਚੀਜ਼ਾਂ ਦਾ ਫਿਰ ਉਹ ਸਾਰੀਆਂ ਚੀਜ਼ਾਂ ਦੀ ਗਲਤੀ ਵੀ ਮੰਨਣੀ ਚਾਹੀਦੀ ਸੀ ਜਿਨ੍ਹਾਂ 'ਤੇ ਉਹ ਤਾਂ ਔਨ ਰਿਕਾਰਡ ਹੈਗਾ, ਜਿਨ੍ਹਾਂ ਨੇ ਕੇਸ 3-3 ਸਾਲ ਵੀ ਭੁਗਤੇ ਆ ਔਰ ਵੱਡੇ ਵੱਡੇ ਜੁਰਮਾਨੇ ਆ, ਉਹਨਾਂ ਦਾ ਫਿਰ ਉਹਨਾਂ ਨੂੰ ਭਰਪਾਈ ਕਰਨੀ ਚਾਹੀਦੀ।
ਜੀ ਜੀ ਜੀ
ਉਹ ਸਾਰੀਆਂ ਚੀਜ਼ਾਂ ਹੈਗੀਆਂ, ਕਿਉਂਕਿ ਸਰਕਾਰਾਂ ਦਾ ਕਹਿਣਾ ਸੁਣਨਾ, ਗੌਰਮੈਂਟ ਨੇ ਗੌਰ ਕਰ ਲਈ ਤਾਂ ਮਿੰਟ 'ਚ ਕਰ ਲੂ, ਨਹੀਂ ਤਾਂ ਪੁੱਛਦੇ ਨਹੀਂ।
ਜੀ
70 ਸਾਲ ਦੇ ਇੱਦਾਂ ਹੀ ਲੱਗੇ ਹੋਏ ਆ ਵੀ ਮੈਂ ਕਿਸਾਨੀ ਦਾ ਭਲਾ ਕਰਦਾ, ਮੈਂ ਕਿਸਾਨੀ ਦਾ ਭਲਾ ਕਰਦਾ, ਪਰ ਅੱਜ ਤੱਕ ਸੱਚੇ ਮਨ ਨਾਲ ਕਿਸੇ ਵੀ ਸਰਕਾਰ ਨੇ ਕਿਸਾਨ ਦੇ ਪੱਖ 'ਚ ਨਹੀਂ ਖੜੀ ਹੈਗੀ ਹੈ।
ਜੀ ਕਿਸਾਨ ਦੀ ਬਾਣੀ ਫੜੀ। ਹੁਣ ਤੁਹਾਡੇ ਅਗਲੇ ਜਿਹੜੇ ਪ੍ਰੋਗਰਾਮ ਹੈਗੇ ਨੇ ਆਉਣ ਵਾਲੇ ਦਿਨਾਂ ਵਿੱਚ, 19 ਦੀ ਮੀਟਿੰਗ ਤਾਂ ਖੈਰ ਹੈ ਹੀ, ਉਹ ਤਾਂ ਪਰਸੋਂ ਦੀ ਗੱਲ ਹੈ, ਉਹਦੇ ਬਾਅਦ ਕਿਹੜੇ ਪ੍ਰੋਗਰਾਮ ਹੁਣ ਤੁਸੀਂ ਦੇ ਰਹੇ ਹੋ? ਔਰ ਅੱਜ MSP ਤੇ ਤੁਸੀਂ ਕਨਵੈਨਸ਼ਨ ਕਰਵਾਈ ਹੈ, ਮੀਟਿੰਗ ਦੇ ਵਿੱਚ ਵੀ ਤੁਹਾਨੂੰ ਲੱਗਦਾ ਕਿ ਮਾੜਾ ਜਿਹਾ ਹੋਰ ਅੱਗੇ ਨੂੰ ਗੱਲ ਚੱਲੇਗੀ? ਕਿਉਂਕਿ ਉਹਦੇ ਵਿੱਚ ਵੀ ਪਿਛਲੇ 6-7 ਗੇੜਾਂ ਦੇ ਵਿੱਚ ਗੱਲਾਂ ਬਾਤਾਂ ਹੋ ਰਹੀਆਂ ਨੇ। ਜਦੋਂ ਫੋਰਮਾਂ ਤੁਸੀਂ ਬਾਹਰ ਆ ਕੇ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਹਾਂ ਜੀ ਇੱਕ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ, ਇੱਕ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਵੀ ਹੋਈ, ਪਰ ਜਿਹੜੀ ਦਿੱਲੀ ਹਜੇ ਵੀ ਦੂਰੀ ਲੱਗਦੀ ਹੈ ਇਸ ਮਾਮਲੇ ਦੇ ਵਿੱਚ ਵੀ। ਤੇ ਪ੍ਰੋਗਰਾਮ ਕੀ ਨੇ ਅਗਲੇ, ਉਹ ਸਾਰਾ ਦੱਸ ਦੇਣਾ ਜੀ।
ਦੇਖੋ, ਜਿਹੜਾ ਬੰਦਾ ਮੋਰਚਿਆਂ ਦੇ ਵਿੱਚ ਬੈਠਾ ਹੁੰਦਾ, ਜਿਹੜੇ ਲੋਕ ਲੜਾਈ ਲੜਦੇ ਨੇ, ਔਰ ਇੰਨੇ ਕਿਸਾਨ ਦਿੱਲੀ ਦੇ ਵਿੱਚ ਉਦੋਂ ਸ਼ਹੀਦ ਹੋਏ, ਹੁਣ ਕਿੰਨੇ ਕਿਸਾਨ ਸਾਡੇ ਇੱਥੇ ਸ਼ਹੀਦ ਹੋ ਗਏ, ਬੱਚਿਆਂ ਦੀਆਂ ਅੱਖਾਂ ਚਲੇ ਗਈਆਂ ਔਰ ਕਿੰਨੇ ਕਿਸਾਨ ਸਾਡੇ ਫੱਟੜ ਹੋਏ। ਉਹ ਹਮੇਸ਼ਾ ਜਿਹੜੇ ਆਗੂ ਹੁੰਦੇ ਨੇ ਪੋਜ਼ੀਟਿਵ ਗੱਲ ਰੱਖਦੇ ਨੇ।
ਜੀ
ਅਸੀਂ ਬਾਹਰ ਆ ਕੇ ਇਹੀ ਕਹਿਣਾ ਹੁੰਦਾ ਪੋਜ਼ੀਟਿਵ ਮਾਹੌਲ ਦੇ ਵਿੱਚ ਹੋਈ।
ਜੀ।
ਤਾਂ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਜਿਹੜੇ ਮੰਤਰੀ ਆ, ਇਹਨਾਂ ਦੇ ਨਾਲ ਤਾਂ ਲਸ਼ਕਰ ਤੋਬਾ ਬਹੁਤ ਹੁੰਦਾ ਜਿਹੜਾ ਇਹਨਾਂ ਦਾ ਮਹਿਕਮੇ ਦਾ, ਇਹਨਾਂ ਕੋਲ ਤਾਂ ਵੱਡੇ ਵੱਡੇ ਦਿਮਾਗ ਵਾਲੇ ਬੈਠੇ ਨੇ, ਤਾਂ ਕੋਈ ਐਡੀ ਗੱਲ ਨਹੀਂ ਹੈ। ਜਦੋਂ ਇਹਨਾਂ ਨੂੰ ਵੀ ਸਾਰਾ ਕੁਝ ਪਤਾ, ਇਹਨਾਂ ਦੇ ਵੀ ਡਾਟੇ, ਇਹਨਾਂ ਦੇ ਸਰਕਾਰਾਂ ਦੇ ਡਾਟੇ ਇਹਨਾਂ ਦੇ ਪੋਰਟਲਾਂ 'ਤੇ ਪਏ ਹੈਗੇ ਆ ਨਾ, ਉਹਨਾਂ 'ਤੇ ਜੇ ਕੋਈ ਡਿਸਕਸ ਕਰੀ ਵੀ ਆ ਜਾਂ ਕੋਈ ਕਰਨੀ ਚਾਹੁੰਦਾ, ਇਹ ਤਾਂ ਇਹਨਾਂ ਨੂੰ ਵੀ ਪਤਾ, ਸਰਕਾਰਾਂ ਨੂੰ ਵੀ ਪਤਾ ਵੀ ਜੇ MSP guarantee ਕਾਨੂੰਨ ਦੇ ਦਿੱਤਾ, ਦੇਸ਼ ਖੁਸ਼ਹਾਲੀ ਵੱਲ ਆਊਗਾ, ਕਿਸਾਨ ਕਿਤੇ ਨਾ ਕਿਤੇ ਅੱਗੇ ਵਧੂਗਾ, ਦੇਸ਼ ਵੀ ਅੱਗੇ ਵਧੂਗਾ। ਪਰ ਜਦੋਂ ਕਿਸਾਨ ਦਾ ਫਾਇਦਾ ਹੀ ਨਹੀਂ ਕਰਨਾ, ਜਦੋਂ ਕਿਸਾਨ ਨੂੰ ਅਸੀਂ ਅੱਗੇ ਵਧਣਾ ਨਹੀਂ ਦੇਖਣਾ ਚਾਹੁੰਦੇ, ਜਦੋਂ ਕਿਤੇ ਨਾ ਕਿਤੇ ਖੇਤੀ ਸੈਕਟਰ ਨੂੰ ਅਸੀਂ ਖਤਮ ਕਰਨਾ, ਕਿਤੇ ਨਾ ਕਿਤੇ ਅਸੀਂ ਕੋਆਪਰੇਟ ਘਰਾਣਿਆਂ ਦੀ ਮਦਦ ਕਰਨੀ ਆ, ਵਪਾਰੀ ਉਦਯੋਗਪਤੀਆਂ ਦੀ ਮਦਦ ਕਰਨੀ ਆ, ਫਿਰ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਮਤਲਬ ਟਾਈਮ ਪਾ ਕੇ ਹੀ ਕੀਤਾ ਜਾਂਦਾ। ਨਹੀਂ ਤਾਂ ਸਾਰੀ ਗੱਲ ਆ, ਸਾਡੀ ਮੀਟਿੰਗ ਕਰਨ ਦੀ ਵੀ ਲੋੜ ਨਹੀਂ, ਇਹ ਤਾਂ ਦਿੱਲੀ ਤੋਂ ਹੀ ਫੈਸਲਾ ਸੁਣਾਇਆ ਜਾ ਸਕਦਾ, ਦਿੱਲੀ ਤੋਂ ਹੀ ਕਾਨੂੰਨ ਬਣਾਇਆ ਜਾ ਸਕਦਾ ਜਿੱਥੇ ਬਣਨਾ ਹੈਗਾ।
ਪ੍ਰੋਗਰਾਮ ਕੀ ਨੇ ਹੁਣ ਆਉਣ ਵਾਲੇ ਤੁਹਾਡੇ? ਜੀ ਜੀ ਜੀ।
ਤਾਂ ਇਹ ਸਾਰੀਆਂ ਗੱਲਾਂ ਹੈਗੀਆਂ। ਔਰ ਜਿਹੜੇ ਪ੍ਰੋਗਰਾਮ ਹੈਗੇ ਆ, ਪ੍ਰੋਗਰਾਮ ਦੇ ਵਿੱਚ ਜਿੱਕਣ 21 ਨੂੰ ਤੁਹਾਨੂੰ ਕਿਹਾ ਵੀ ਹਰਿਆਣੇ ਰਾਜਸਥਾਨ 'ਚ ਹੋਣੀ ਹੈ ਕਨਵੈਨਸ਼ਨ, ਔਰ 22 ਤਰੀਕ ਨੂੰ ਕਰਵਾ ਰਹੇ ਆ ਹਰਿਆਣੇ ਦੇ ਵਿੱਚ ਰਤੀਆ ਦੇ ਵਿੱਚ, ਔਰ 23 ਤਰੀਕ ਨੂੰ ਭਗਤ ਸਿੰਘ ਸੁਖਦੇਵ ਰਾਜਗੁਰੂ ਉਹਨਾਂ ਦਾ ਜਿਹੜਾ ਉਹ 'ਤੇ ਇਕੱਠ ਕਰ ਰਿਹਾ 23 ਮਾਰਚ ਦਾ। ਔਰ ਜਿਹੜਾ ਫਿਰ 30 ਮਾਰਚ ਨੂੰ ਇੱਕ ਹੈਗਾ ਜਿੱਕਣ 8ਵੀਂ ਕਲਾਸ ਤੋਂ ਲੈ ਕੇ ਪਲੱਸ 2 ਦੇ ਬੱਚਿਆਂ ਦਾ, ਔਰ ਯੂਨੀਵਰਸਿਟੀ ਵਾਲਿਆਂ ਨੂੰ ਵੀ ਸੱਦਾ ਦਿੱਤਾ, ਕਿਉਂਕਿ ਇੱਕ ਤਾਂ ਆਪਾਂ ਫਸਲ ਦੀ ਗੱਲ ਕਰਦੇ ਹਾਂ, ਇੱਕ ਨਸਲ ਬਚਾਉਣੇ ਨੂੰ ਵੀ ਬਾਰਡਰਾਂ 'ਤੇ ਆਉਣ 30 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ, ਜਦ ਤੱਕ ਲਗਭਗ ਪੇਪਰ ਵੀ ਹੋ ਲੈਣਗੇ, ਕਿਉਂਕਿ ਉੱਥੇ ਵੀ ਦੱਸੀਏ ਵੀ MSP ਕੀ ਆ, ਅਸੀਂ ਲੜਾਈ ਕਿਹਦੀ ਲੜਦੇ ਹਾਂ। ਇੱਕ ਫਸਲ ਦੀ ਤਾਂ ਲੜਾਈ ਲੜ ਰਹੇ ਹਾਂ, ਨਸਲ ਜਿਹੜੀ ਆਪਾਂ ਗੱਲ ਕਰਦੇ ਹਾਂ, ਆਉਣ ਵਾਲੀ ਪੀੜ੍ਹੀਆਂ ਖਾਤਰ ਲੜਾਈ ਲੜਦੇ ਹਾਂ, ਉਹ ਸਾਰੀਆਂ ਚੀਜ਼ਾਂ ਕਰਕੇ 30 ਤਰੀਕ ਦੀ ਕਾਲ ਦਿੱਤੀ ਗਈ।
ਬਹੁਤ ਬਹੁਤ ਧੰਨਵਾਦ।
Thank you, thank you.
ਇਹ ਸਾਡੇ ਨਾਲ ਸੀਗੇ ਗੁਰਿੰਦਰ ਸਿੰਘ ਭੰਗੂ, ਜਿਹੜੇ ਕਿ ਕਿਸਾਨ ਲੀਡਰ ਨੇ, ਔਰ ਬੜੀ ਬਾਖੂਬੀ ਉਹਨਾਂ ਨੇ ਕਨਵੈਨਸ਼ਨ ਦੀ ਵੀ ਗੱਲ ਦੱਸੀ, ਆਉਣ ਵਾਲੇ ਪ੍ਰੋਗਰਾਮਾਂ ਦੀ ਵੀ ਗੱਲ ਦੱਸੀ, ਔਰ 19 ਤਰੀਕ ਨੂੰ ਹੋਣ ਵਾਲੀ ਮੀਟਿੰਗ ਦੇ ਬਾਰੇ ਵਿੱਚ ਵੀ ਸਾਡੇ ਨਾਲ ਆਪਣਾ ਜਿਹੜਾ ਗੱਲਬਾਤ ਸੀਗੀ ਉਹ ਸਾਂਝੀ ਕੀਤੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।